ਹਾਂਜੀ ਮਾਤਾ ਜੀ।
ਧੀਰਾ ਘਰ ਆ, ਸਾਹਿਬ ਸਿੰਘ ਸਰਪੰਚ ਦੀ ਢਾਣੀ ਤੋਂ ਅਸੀਂ ਬੋਲਦੇ ਹਾਂ। ਸਰਪੰਚ ਸਾਹਿਬ ਸਾਡੇ ਨੇ 10 ਸਾਲ ਸਰਪੰਚੀ ਕੀਤੀ ਹੋਈ ਹੈ। ਸਾਡੇ ਇੱਥੇ ਪੰਜ ਘਰ ਬਣੇ ਹੋਏ ਆ। ਪੰਜ ਘਰ ਬਣਨ ਦੇ ਨਾਲ ਅਸੀਂ ਥੱਲੇ ਦੋਹਰੀ ਬਾਉਂਡਰੀ ਕੀਤੀ ਹੋਈ ਸੀ, ਦੋਹਰੀ ਕੰਧ ਕੀਤੀ ਹੋਈ ਸੀਗੀ, ਘੱਟੋ ਘੱਟ 11 ਫੁੱਟ ਸੀਗੀ ਤੇ ਉਹ ਪਾਣੀ ਦੇ ਜ਼ਿਆਦਾ ਤੇਜ਼ ਵਹਾਅ ਦੇ ਨਾਲ ਡਿੱਗ ਗਈ। ਹੁਣ ਸਾਨੂੰ ਖਤਰਾ ਬਣਿਆ ਹੋਇਆ ਕਿ ਸਾਡੇ ਘਰ ਵੀ ਡਿੱਗ ਜਾਣੇ ਆ। ਤੇ ਉਹ ਸਾਡੇ ਹੁਣ ਤੁਸੀਂ ਦੇਖੋ, ਕੰਧਾਂ ਨੂੰ ਵਹਿ ਗਈਆਂ ਨੇ ਤੇ ਘਰ ਸਾਡੇ ਵੀ ਅਸੀਂ ਮਸਾਂ 30-32 ਸਾਲ ਹੋ ਗਏ ਘਰ ਬਣਾਉਂਦਿਆਂ ਨੂੰ ਹੀ, ਤੇ ਸਾਨੂੰ ਖਤਰਾ ਬਣਿਆ ਹੋਇਆ ਵੀ ਸਾਡੇ ਘਰ ਵੀ ਡਿੱਗ ਜਾਣੇ ਨੇ।
ਮਾਤਾ, ਕੋਈ ਸਰਕਾਰੀ ਮੁਲਾਜ਼ਮ ਆਇਆ ਇੱਥੇ?
ਸਰਕਾਰੀ ਮੁਲਾਜ਼ਮ ਅਜੇ ਤੱਕ ਇੱਥੇ ਪਹੁੰਚਦਾ ਹੀ ਕੋਈ ਨਹੀਂ। ਸਾਡੇ ਇੱਥੇ ਬੇੜੀ ਪੈਂਦੀ, ਸਾਡੇ ਪਹੁੰਚਦਾ ਹੀ ਕੋਈ ਨਹੀਂਗਾ।
ਕੋਈ ਲੀਡਰ?
ਨਾ ਨਾ, ਲੀਡਰ ਕੋਈ ਨਹੀਂ ਆਇਆ ਸਾਡੇ ਇੱਥੇ।
ਤੁਹਾਡਾ ਐਮਐਲਏ ਆਮ ਆਦਮੀ ਪਾਰਟੀ ਦਾ?
ਨਾ ਨਾ, ਕੋਈ ਐਮਐਲਏ ਨਹੀਂ ਆਇਆ ਸਾਡੇ।
ਕੋਈ ਕਾਂਗਰਸ ਦਾ?
ਨਾ ਨਾ, ਕੋਈ ਨਹੀਂ ਗਏ, ਕੋਈ ਕਾਂਗਰਸ ਦਾ ਨਾ ਕੋਈ ਆਮ ਪਾਰਟੀ ਦਾ, ਕੋਈ ਸਾਡੇ ਨਹੀਂ ਪਹੁੰਚਿਆ ਇੱਥੇ।
ਅੱਛਾ ਜੀ। ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹ ਅਪੀਲ ਕਰਦੇ ਹਾਂ ਕਿ ਸਾਡੀ ਜਿਹੜੀ ਕੰਧ ਡਿੱਗ ਗਈ ਹੈ, ਸਾਨੂੰ ਖਤਰਾ ਬਣਿਆ ਹੋਇਆ ਕਿ ਸਾਡੇ ਕੋਠੇ ਵੀ ਨਾ ਡਿੱਗ ਜਾਣ। ਸਾਨੂੰ ਬਹੁਤ ਜ਼ਿਆਦਾ ਖਤਰਾ ਕੋਠੇ ਡਿੱਗਣ ਦਾ। ਤੇ ਸਾਡੇ ਇਹ ਕੋਠਿਆਂ ਦੇ ਵੀ ਇੱਥੇ ਵੀ ਕੋਈ ਆਵੇ ਤੇ ਸਾਡੀ ਇੱਥੇ ਕਾਰਵਾਈ ਕੋਈ ਕਰਕੇ ਜਾਵੇ, ਵੀ ਦੇਖੇ ਵੀ ਠੀਕ ਹੀ ਇਹਨਾਂ ਦੇ ਵੀ ਕੋਠੇ ਡਿੱਗਣ ਵਾਲੇ, ਕੰਧ ਡਿੱਗੀ ਹੋਈ ਹੈ, 11-11 ਫੁੱਟ ਕੀਤੀ ਹੋਈ ਸੀ ਕੋਠਿਆਂ ਦੇ ਨਾਲ ਨਾਲ ਕੰਧ ਥੱਲੇ ਪੈਲੀ 'ਚ। ਤੇ ਸਾਨੂੰ ਬਹੁਤ ਜ਼ਿਆਦਾ ਖਤਰਾ, ਸਾਡੇ ਕਮਰੇ ਡਿੱਗ ਜਾਣੇ। ਅਸੀਂ ਬਹੁਤ ਮੁਸ਼ੱਕਤ ਦੇ ਨਾਲ ਇਹ ਕਮਰੇ ਬਣਾਏ, ਬਹੁਤ ਸਾਨੂੰ ਟਾਈਮ ਲੱਗ ਗਿਆ ਇਹਨਾਂ ਨੂੰ ਕਮਰੇ 30 ਸਾਲ ਹੋ ਗਏ ਬਣਾਉਂਦੇ ਬਣਾਉਂਦੇ।